ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। B A first year the first semester ਦਾ ਜਿਹੜੀ ਕਵਿਤਾ ਭਾਗ ਚੱਲ ਰਿਹਾ ਸਾਡਾ, ਉਹਦੀ ਨੈਕਸਟ ਵੀਡੀਓ। ਅੱਜ ਮੈਂ ਪਿਛਲੀ ਵੀਡੀਓ 'ਚ ਵੀ ਮੈਂ ਕਾਫੀ ਕਵਿਤਾਵਾਂ ਤੁਹਾਨੂੰ ਕਵਰ ਆਊਟ ਕਰਾਈਆਂ ਸੀ। ਇੱਕ ਵੀਡੀਓ 'ਚ ਦੋ ਤਿੰਨ ਕਵਿਤਾਵਾਂ ਦੇ ਵਿਸ਼ਾ ਵਸਤੂ, ਸਾਰ ਤੇ ਕੇਂਦਰੀ ਭਾਵ ਕਰਾਉਣ ਦੀ ਆਪਾਂ ਕੋਸ਼ਿਸ਼ ਕਰੀਦੀ ਹੈ। ਤਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਗਮਾਂ ਦੀ ਰਾਤ ਵਿਸ਼ੇ ਵਸਤੂ ਤੋਂ ਤੇ ਉਹਦੇ ਸਾਰ ਤੋਂ, ਉਸ ਤੋਂ ਬਾਅਦ ਆਪਾਂ ਅੱਗੇ ਅੱਗੇ ਚੱਲਦੇ ਹਾਂ। ਤਾਂ ਗਮਾਂ ਦੀ ਰਾਤ ਗੀਤ ਸ਼ਿਵ ਕੁਮਾਰ ਦੇ ਦੁਆਰਾ ਲਿਖਿਆ ਗਿਆ, ਰਚਿਤਾ। ਪਹਿਲੀ ਲਾਈਨ ਵਿੱਚ ਤੁਸੀਂ ਇਹ ਚੀਜ਼ ਹਰ ਇੱਕ ਕਵਿਤਾ, ਹਰ ਇੱਕ ਵਿਸ਼ਾ ਵਸਤੂ ਸਾਰ ਦੇ ਵਿੱਚ ਲਿਖਣੀ ਲਿਖਣੀ ਹੈ ਕਿ ਉਹਦਾ ਕਵੀ ਕੌਣ ਆ। ਤੁਸੀਂ ਯਾਦ ਕਿੱਦਾਂ ਰੱਖ ਸਕਦੇ ਹੋ? ਤੁਹਾਨੂੰ ਯਾਦ ਰੱਖਣਾ ਪਏਗਾ ਟਿਪਸ ਦੇ ਉੱਤੇ ਕਿ ਕਵਿਤਾ ਕਿਹਦੀ ਹੈ। ਕੋਈ ਕਵਿਤਾ ਨਹੀਂ ਪਤਾ ਤਾਂ ਉਹਦਾ ਅਰਥ ਕੀ ਲਿਖੋਗੇ? ਇੱਕ ਦੋ ਨੰਬਰ ਤਾਂ ਉੱਥੇ ਹੀ ਕੱਟ ਹੋ ਜਾਣੇ ਤੁਹਾਡੇ, ਠੀਕ ਹੈ। ਇਸ ਤੋਂ ਬਾਅਦ ਇਹ ਜਿਹੜੀ ਆ ਦੁੱਖ ਨਾਲ ਭਰਪੂਰ ਗੀਤ ਹੈ, ਬਹਿਰਾਂ ਨਾਲ ਭਰਪੂਰ ਆ, ਠੀਕ ਹੈ। ਕਵੀ ਕਹਿੰਦਾ ਹੈ ਕਿ ਪਤਾ ਨਹੀਂ ਮੇਰੇ ਗਮਾਂ ਦੀ ਲੰਬੀ ਰਾਤ ਜਾਂ ਮੇਰੇ ਲੰਬੇ ਗੀਤ ਹਨ। ਉਹ ਕਹਿੰਦਾ ਕਿ ਮੇਰੇ ਗੀਤ ਹੀ ਲੰਬੇ ਆ ਕਿ ਮੇਰੀ ਜਿਹੜੀ ਰਾਤ ਆ, ਜਿਹੜੀ ਰਾਤ ਉਹਦੀ ਕਿੱਦਾਂ ਦੀ ਆ। ਤੇ ਮੈਂ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਉਹ ਇੱਕ ਧੋਖੇ ਖਾਦੇ ਹੋਏ ਬॉयਫ੍ਰੈਂਡ ਉਹ ਵਾਲੀ ਸਿਚੁਏਸ਼ਨ ਦੇ ਵਿੱਚ ਆ। ਮੈਂ ਤੁਹਾਨੂੰ ਨਾ ਨਾਰਮਲੀ ਅੱਜ ਦੀ ਅੱਜ ਦੀ ਜਨਰੇਸ਼ਨ ਦੇ ਹਿਸਾਬ ਨਾਲ ਐਗਜ਼ਾਮਪਲ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਉੱਦਾਂ ਉਹਨੂੰ ਧੋਖਾ ਮਿਲਿਆ ਹੋਇਆ ਧੋਖੇਬਾਜ਼ ਫਰੈਂਡ ਤੋਂ, ਤਾਂ ਉਹ ਉਸ ਚੀਜ਼ ਨੂੰ ਦੇਖ ਰਿਹਾ ਕਿ ਜਿਹੜੀ ਮੇਰੀ ਗਮ ਨੇ, ਜਿਹੜੇ ਮੇਰੇ ਧੋਖੇ ਹੋਏ ਮੇਰੇ ਪਲ ਨੇ ਉਹਨਾਂ ਨਾਲ ਬਿਤਾਏ ਸੀ, ਕਿ ਉਹ ਲੰਬੇ ਨੇ ਜਾਂ ਫਿਰ ਮੇਰੀ ਜਿਹੜੀ ਗੀਤ ਲੰਬੇ ਨੇ ਜਿਹੜੀ ਉਹਦੇ ਸਮੂਹਿਕ ਲਿਖੇ ਗਏ ਨੇ। ਨਾ ਭੈੜੀ ਰਾਤ ਮੁੱਕਦੀ ਹੈ ਤੇ ਨਾ ਹੀ ਮੇਰੇ ਗੀਤ। ਗਮਾਂ ਦੇ ਸਮੁੰਦਰ ਕਿੰਨੇ ਕੁ ਡੂੰਘੇ ਹਨ, ਇਹਨਾਂ ਦਾ ਕਿਸੇ ਨੂੰ ਪਤਾ ਨਹੀਂ ਲੱਗਾ, ਪਰ ਮੈਂ ਜਾਣਦਾ ਹਾਂ ਕਿ ਇਹ ਨਾ ਬਰਸਾਤਾਂ ਵਿੱਚ ਚੜ੍ਹਦੇ ਹਨ ਤੇ ਨਾ ਔਕੜਾਂ ਦੇ ਵਿੱਚ, ਠੀਕ ਹੈ। ਹੁਣ ਸਮੁੰਦਰ ਕਹਿ ਰਿਹਾ ਵਾ, ਜਿੰਨਾ ਮਰਜ਼ੀ ਪਾਣੀ ਭਰ ਜੇ ਸਮੁੰਦਰ ਨਹੀਂ ਚੜ੍ਹ ਰਿਹਾ। ਕਿਹੜਾ ਸਮੁੰਦਰ ਨਹੀਂ ਚੜ੍ਹ ਰਿਹਾ? ਉਹਦੇ ਗਮਾਂ ਦਾ, ਠੀਕ ਹੈ ਜੀ। ਉਹ ਡੂੰਘੇ ਇੰਨੇ ਨੇ, ਠੀਕ ਹੈ ਜੀ, ਸੱਟਾਂ ਵੱਜੀਆਂ ਹੋਈਆਂ ਉਹਦੀ ਡੂੰਘੀਆਂ। ਕਿਹੜੀਆਂ ਸੱਟਾਂ ਦੀ ਗੱਲ ਕਰ ਰਹੀ ਆ ਕਰ ਰਹੇ ਆ ਆਪਾਂ? ਅੰਦਰੂਨੀ ਸੱਟਾਂ ਦੀ, ਨਾ ਕਿ ਬਾਹਰਲੀ ਸੱਟਾਂ ਦੀ। ਫਿਜ਼ੀਕਲ ਦੀ ਕੋਈ ਗੱਲ ਨਹੀਂ ਕੀਤੀ ਜਾ ਰਹੀ, ਅੰਦਰੂਨੀ। ਮੇਰੇ ਹੱਡ ਅਜਿਹੇ ਅਵੱਲੇ ਹਨ ਕਿ ਅੱਗ ਲਾਉਣ ਨਾਲ ਵੀ ਨਹੀਂ ਸੜਦੇ। ਉਹ ਮਤਲਬ ਇੰਨਾ ਦੁਖੀ ਹੈ, ਇੰਨੀ ਦੁਖੀ ਹੋ ਕੇ ਸਮੂਹਿਕ ਕਵਿਤਾ ਲਿਖੀ ਹੈ ਕਿ ਉਹ ਕਹਿੰਦਾ ਮੇਰੇ ਅੱਗ ਲਾਉਣ ਨਾਲ ਵੀ ਮੇਰੇ ਜਿਹੜੇ ਹੱਡ ਨੇ ਉਹ ਨਹੀਂ ਸੜ ਰਹੇ, ਤੇ ਇਹ ਤਾਂ ਹੌਂਕਿਆਂ ਨਾਲ ਸੜਦੇ ਨੇ। ਹੌਂਕੇ ਕਿਵੇਂ ਆਉਂਦੇ ਆ? ਉਹਨੇ ਪਿਆਰ ਕੀਤਾ, ਉਹਨੂੰ ਧੋਖਾ ਮਿਲਿਆ, ਉਹ ਸਭ ਕੁਝ ਯਾਦ ਆਉਂਦਾ ਤਾਂ ਉਹ ਹੌਂਕੇ ਆ ਉਹਦੇ। ਇਸ਼ਕ ਦੇ ਜ਼ਖਮ ਅਜਿਹੇ ਹਨ ਕਿ ਇਹਨਾਂ ਦੇ ਦਾਰੂ ਬਾਰੇ ਕੁਝ ਨਹੀਂ ਪਤਾ। ਉਹ ਕਹਿੰਦਾ ਕਿ ਜਿਹੜਾ ਇਸ਼ਕ ਹੋਇਆ ਸੀ, ਜਿਹੜਾ ਉਹਨੂੰ ਧੋਖਾ ਮਿਲਿਆ ਵਾ, ਉਹਦਾ ਜਿਹੜਾ ਜ਼ਖਮ ਆ ਉਹਦੇ ਇਲਾਜ ਕੋਈ ਡਾਕਟਰ ਹੈ ਨਹੀਂ ਉਹਦੇ ਇਲਾਜਾਂ ਦੇ ਲਈ, ਉਹਦਾ ਇਲਾਜ ਨਹੀਂ ਹੈਗਾ, ਉਹ ਜ਼ਖਮ ਨਹੀਂ ਭਰ ਸਕਦਾ, ਠੀਕ ਹੈ। ਦਾਰੂ ਮਤਲਬ ਦਵਾਈ ਨਹੀਂ ਹੈਗੀ ਉਹਦੀ ਕੋਈ। ਇਹ ਹੱਥ ਲਾਇਆ ਵੀ ਦੁਖਦੇ ਹਨ ਤੇ ਮਲਮ ਲਾਇਆ ਵੀ ਦੁਖਦੇ ਨੇ। ਕਹਿੰਦਾ ਜਦੋਂ ਆਪਾਂ ਨੂੰ ਯਾਦ ਆਉਂਦੀ ਆ ਉਦੋਂ ਵੀ ਦੁਖਦੇ ਆ, ਜਦੋਂ ਆਪਾਂ ਇਹਨੂੰ ਭਰਨ ਦੀ ਕੋਸ਼ਿਸ਼ ਕਰਦੇ ਹਾਂ ਉਦੋਂ ਵੀ ਦੁਖਦੇ ਆ, ਠੀਕ ਆ। ਜੇਕਰ ਗੋਰੀ ਰਾਤ ਚੰਦ ਦੀ ਹੈ ਤਾਂ ਕਾਲੀ ਰਾਤ ਕਿਸ ਦੀ ਹੈ? ਨਾ ਤਾਰਿਆਂ ਵਿੱਚ ਚੰਨ ਲੁਕਦਾ ਹੈ ਤਾਂ ਨਾ ਤਾਰੇ ਚੰਨ ਵਿੱਚ ਲੁਕਦੇ ਨੇ। ਠੀਕ ਹੈ ਜੀ, ਇਹ ਉਹਨੇ ਸਮੂਹਿਕ ਹੋ ਕੇ ਇੱਕ ਪ੍ਰਾਕਿਰਤਿਕ ਚੀਜ਼ਾਂ ਨੂੰ ਲੈ ਕੇ ਜਿਹੜੀ ਹੈ ਕਵਿਤਾ ਲਿਖੀ ਹੈ। ਤੇ ਇਹਦਾ ਹੁਣ ਆਪਾਂ ਕੇਂਦਰੀ ਭਾਵ ਪੜ੍ਹਦੇ ਹਾਂ। ਗਮਾਂ ਦੀ ਰਾਤ ਦਾ ਕੇਂਦਰੀ ਭਾਵ। ਕਵੀ ਕਹਿੰਦਾ ਹੈ ਕਿ ਗਮਾਂ ਦੀ ਰਾਤ ਬਿਤਾਉਣੀ ਤੇ ਗਮਾਂ ਦੇ ਗੀਤ ਮੁਕਾਉਣੇ ਔਖੇ ਨੇ, ਕਿਉਂਕਿ ਇਸ਼ਕ ਦੇ ਗਮ ਦਾ ਕੋਈ ਥਾਂ ਨਹੀਂ। ਥਾਂ ਨਹੀਂ ਮਤਲਬ ਕੋਈ ਵੀ ਜਗ੍ਹਾ ਨਹੀਂ ਹੈਗੀ। ਗਮ ਉਸਦੇ ਹੱਡਾਂ ਨੂੰ ਸਾੜ ਰਿਹਾ ਹੈ ਤੇ ਇਸ਼ਕ ਦੇ ਫੱਟਾਂ, ਫੱਟ ਮਤਲਬ ਸੱਟਾਂ ਵੱਜੀਆਂ ਹੋਈਆਂ ਨੇ, ਉਹਨਾਂ ਨੂੰ ਕਈ ਕੋਈ ਇਲਾਜ ਨਹੀਂ ਦਿਸਦਾ, ਉਸ ਨੂੰ ਕੋਈ ਇਲਾਜ ਨਹੀਂ ਦਿਸ ਰਿਹਾ। ਉਹ ਜਿਹੜੀਆਂ ਸੱਟਾਂ ਵੱਜੀਆਂ ਹੋਈਆਂ ਡੂੰਘੀਆਂ, ਉਸ ਬਾਰੇ ਪਤਾ ਨਹੀਂ ਲੱਗ ਰਿਹਾ। ਠੀਕ ਹੈ ਜੀ, ਇਹ ਉਹਦਾ ਜਿਹੜਾ ਵਾ ਕੇਂਦਰੀ ਭਾਵ ਹੈ। ਅੱਗੇ ਚੱਲਦੇ ਹਾਂ। ਅੱਗੇ ਹੈ ਮੇਰੇ ਰਾਮ ਜੀਉ ਕਵਿਤਾ ਦਾ ਵਿਸ਼ਾ ਵਸਤੂ ਥੀਮ ਲਿਖੋ। ਮੇਰੇ ਰਾਮ ਜੀਉ ਕਵਿਤਾ ਦਾ ਸਾਰ ਲਿਖੋ ਆਪਣੇ ਸ਼ਬਦਾਂ ਦੇ ਵਿੱਚ। ਇਸ ਸੇਮ ਸ਼ਿਵ ਕੁਮਾਰ ਬਟਾਲਵੀ ਦੀ ਹੋਈ ਹੈ। ਤਾਂ ਅੱਗੇ ਚੱਲਦੇ ਹਾਂ। ਮੇਰੇ ਰਾਮ ਜੀਉ ਕਵਿਤਾ ਸ਼ਿਵ ਕੁਮਾਰ ਦੀ ਲਿਖੀ ਹੋਈ ਹੈ। ਇਸ ਕਵਿਤਾ ਵਿੱਚ ਕਵੀ ਨੇ ਉਸ ਵਿਆਹੀ ਜਾਂ ਚੁੱਕੀ ਪ੍ਰੇਮਿਕਾ ਦੇ ਭਾਵ ਅੰਕਿਤ ਕੀਤੇ ਨੇ, ਜਿਸ ਨੇ ਉਸ ਨੂੰ ਮਨਪਸੰਦ ਪ੍ਰੇਮੀ ਨਾਲ ਉਸ ਦੀ ਵਡੇਰੀ ਉਮਰ ਵਿੱਚ ਲਿਖਿਆ ਮਿਲਿਆ ਸੀ, ਲਿਖਿਆ ਗਿਆ ਤਾਂ ਸੌਰੀ ਮਿਲਿਆ ਸੀ। ਉਹ ਪ੍ਰੇਮੀ ਨੂੰ ਆਪਣਾ ਜਿਹੜਾ ਢਲ ਚੁੱਕਾ ਰੂਪ ਜਵਾਨੀ ਅਰਪਣ ਕਰਨ ਤੋਂ ਸੰਕੋਚ ਕਰਦੀ ਹੈ, ਕਿਉਂਕਿ ਉਸਦੇ ਬੇਹੇ ਫੁੱਲ ਨੂੰ ਦੇਵਤੇ ਅੱਗੇ ਰੱਖਣਾ ਵੱਡਾ ਪਾਪ ਸਮਝਦੀ ਹੈ। ਕਹਿਣ ਦਾ ਮਤਲਬ ਵਡੇਰੀ ਉਮਰ ਹੋ ਗਈ, ਉਹ ਸਮਝਦੀ ਹੈ ਕਿ ਸਭ ਕੁਝ ਕਰਨਾ ਬੜਾ ਔਡ ਹੈ, ਬਹੁਤ ਬੁਰਾ ਲੱਗਦਾ ਹੈ। ਉਹਦਾ ਕਹਿਣ ਦਾ ਮਤਲਬ ਇਹ ਹੈ ਇੱਥੇ ਕਵੀ ਜਵਾਨੀ ਦੇ ਢਲਣ ਪਿੱਛੋਂ ਜੀਵਨ ਵਿੱਚ ਆਪਣੇ ਪ੍ਰੇਮੀ ਨੂੰ ਕਹਿੰਦੀ ਹੈ ਕਿ ਉਹ ਕਿਹੜੀ ਰੁੱਤ ਦੇ ਸਮੇਂ ਵਿੱਚ ਆਪਣਾ ਪਿਆਰ ਦੇਣ ਆਇਆ ਹੈ। ਕਹਿਣ ਦਾ ਮਤਲਬ ਹੈ ਦੇਖੋ ਹੁਣ ਜਦੋਂ ਛੋਟੀ ਉਮਰ ਵਾਲੇ ਨੂੰ ਵੱਡੇ ਨੂੰ ਪਿਆਰ, ਉਹ ਸਿਚੁਏਸ਼ਨ ਇੱਥੇ ਜਿਹੜੀ ਉਹ ਦਰਸਾਈ ਗਈ ਹੈ। ਠੀਕ ਹੈ, ਤਾਂ ਅੱਗੇ ਆ ਗਿਆ, ਇਸ ਰੁੱਤ ਵਿੱਚ ਉਸਨੇ ਵਿਆਹੇ ਜਾਣ ਤੇ ਉਸਦੀ ਉਮਰ ਦੀ ਵਡੇਰੀ ਹੋਣ ਨਾਲ ਉਸਦੀ ਜਵਾਨੀ ਤੇ ਬਾਗਾਂ ਦੇ ਫੁੱਲ ਕੁਮਲਾ ਗਏ ਨੇ, ਅਰਥਾਤ ਉਸਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਉਸਦੀ ਸੁੰਦਰਤਾ ਮੱਧਮ ਪੈ ਚੁੱਕੀ ਹੈ। ਉਹ ਉਦੋਂ ਕਿੱਥੋਂ ਸੀ ਜਦੋਂ ਉਸਦੇ ਅੰਗ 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 ਵਿੱਚ ਜਵਾਨੀ ਦੀ ਰੁੱਤ ਖਿੜੀ ਸੀ। ਮਤਲਬ ਕਹਿਣ ਦਾ ਮਤਲਬ ਹੈ ਏ ਤੇ ਬੀ ਦੋ ਪੁਆਇੰਟ ਨੇ, ਏ ਬਹੁਤ ਬੁੱਢਾ ਹੋ ਗਿਆ, ਬੀ ਉਸ ਵੱਲ ਆਕਰਸ਼ਿਤ ਹੋ ਰਿਹਾ, ਉਸ ਵੱਲ ਜਾਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਉਸ ਤਰ੍ਹਾਂ ਜਿਹੜਾ ਇਹ ਬੰਦਾ ਵਾ ਜਾਂ ਲੜਕੀ ਆ ਜਿਹੜੀ ਇਸ ਨੂੰ ਸਮੋਹਿਤ ਹੋ ਕੇ ਲਿਖ ਰਿਹਾ ਜਿਹਨੂੰ ਕਵਿਤਾ, ਉਹ ਉਹ ਕਹਿ ਰਹੀ ਹੈ ਕਿ ਤੂੰ ਉਦੋਂ ਕਿੱਥੇ ਸੀ ਜਦੋਂ ਮੈਂ ਜਵਾਨੀ ਵਿੱਚ ਸੀ, ਉਦੋਂ ਤੂੰ ਮੈਨੂੰ ਇਜ਼ਹਾਰ ਕਿਉਂ ਨਹੀਂ ਕੀਤਾ ਪਿਆਰ ਦਾ। ਕਿਉਂਕਿ ਇਹ ਜਿਹੜੀ ਹੈਗੀ ਹੈ ਨਾ ਸ਼ਿਵ ਕੁਮਾਰ ਦੇ ਗੀਤ ਇੱਦਾਂ ਦੇ ਨੇ। ਠੀਕ ਹੈ, ਤਾਂ ਅੱਗੇ ਉਹ ਕਹਿੰਦੀ ਹੈ ਜਿਹੜੀ ਹੈ ਕਿ ਉਸਦਾ ਜਿਹੜਾ ਸਰੀਰ ਆ ਪਿਆਰ ਦੀ ਸੁਗੰਧ ਨਾਲ ਸੁਗੰਧਿਤ ਹੋ ਉੱਠਿਆ, ਤੇ ਉਹ ਉਦੋਂ ਕਿੱਥੇ ਸੀ ਜਦੋਂ ਸਾਹਾਂ ਵਿੱਚ ਖੁਸ਼ਬੂ ਭਰਨ ਲਈ ਚੇਤਰ ਦਾ ਮਹੀਨਾ ਆਪ ਆਇਆ ਸੀ। ਉਹ ਪੁੱਛਦੀ ਹੈ ਕਿ ਉਦੋਂ ਤੂੰ ਕਿੱਥੇ ਸੀ ਜਦੋਂ ਆਹ ਸੀ, ਉਦੋਂ ਤੂੰ ਕਿੱਥੇ ਸੀ ਜਦੋਂ ਆਹ ਸੀ। ਮਤਲਬ ਕਹਿਣ ਦਾ ਮਤਲਬ ਅਲੱਗ-ਅਲੱਗ ਐਗਜ਼ਾਮਪਲਾਂ ਦੇਣ ਦੀ ਇੱਥੇ ਉਹ ਸੰਬੋਧਿਤ ਕਰ ਰਹੀ ਹੈ, ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਦੀ ਇੱਕ ਕੁਆਰੀ ਜਿੰਦੜੀ ਸੁੰਦਰਤਾ ਹਲਕੇ ਪਿਆਜੀ ਰੰਗ ਦੇ ਸਰੋਵਰ ਦਾ ਪਾਣੀ ਪੀ ਕੇ ਨਿਖਰੀ ਹੋਈ ਹੈ, ਉਹ ਇੱਕ ਮੋਹ ਰਹੀ ਹੈ। ਉਦੋਂ ਕਿੱਥੇ ਸੀ ਜਦੋਂ ਧਰਮੀ ਬਾਪ ਨੇ ਵਿਆਹ ਆਰੰਭ ਕੀਤਾ ਸੀ। ਉਹ ਕਹਿੰਦੀ ਹੈ ਕਿ ਜਦੋਂ ਮੇਰੇ ਪਿਤਾ ਨੇ ਵਿਆਹ ਕਰਨਾ ਚਾਹਿਆ ਸੀ ਜਾਂ ਪਸੰਦ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਲਈ ਲੜਕਾ, ਉਦੋਂ ਤੂੰ ਕਿੱਥੇ ਸੀ, ਉਦੋਂ ਤੂੰ ਸਾਹਮਣੇ ਕਿਉਂ ਨਹੀਂ ਆਇਆ? ਠੀਕ ਹੈ ਜੀ। ਇਸ ਤਰ੍ਹਾਂ ਹੀ ਉਹ ਜਿਹੜਾ ਅਲੱਗ-ਅਲੱਗ ਜਿਹੜੀ ਐਗਜ਼ਾਮਪਲ ਉਦਾਹਰਨਾਂ ਦੇ ਕੇ ਉਹਨੂੰ ਸੰਬੋਧਿਤ ਕਰ ਰਹੀ ਹੈ ਕਿ ਉਦੋਂ ਤੂੰ ਕਿੱਥੇ ਸੀ, ਮੈਂ ਉਡੀਕਦੀ ਰਹੀ ਸੀਗੀ, ਮੈਂ ਤੇਰਾ ਬਹੁਤ ਇੰਤਜ਼ਾਰ ਕੀਤਾ। ਠੀਕ ਹੈ। ਉਦੋਂ ਤੂੰ ਕਿੱਥੇ ਸੀ ਜਦੋਂ ਮਹਿਕਾਂ ਦੇ ਜਿਹੜੇ ਚੌਮੁਖੀ ਦੀਵੇ ਦੇ ਲਾਟਾਂ ਉੱਚੀਆਂ ਉੱਚੀਆਂ ਕੀਤਾ ਗਿਆ ਸੀ। ਉਦੋਂ ਤੂੰ ਕਿੱਥੇ ਸੀ ਜਦੋਂ ਮਜਾਜਨ ਜਿੰਦ ਉਸਦਾ ਨਾਂ ਲੈ ਕੇ ਕੁਰਲਾਈ ਸੀ। ਉਦੋਂ ਤੂੰ ਕਿੱਥੇ ਸੀ। ਮਤਲਬ ਇਸ ਤਰ੍ਹਾਂ ਦਾ ਅੱਗੇ ਇਹਨੇ ਬਹੁਤ ਵੱਡਾ ਲਿਖਿਆ ਹੋਇਆ, ਤੁਸੀਂ ਇਹ 'ਚ ਦੋ ਚਾਰ ਲਾਈਨਾਂ ਹੋਰ ਪੜ੍ਹ ਲਿਓ। ਪਰ ਦੇਖੋ ਪਤਾ ਕੀ ਹੈ, ਤੁਸੀਂ ਹੁਣ ਗਾਈਡ ਤੋਂ ਪੜ੍ਹੋਗੇ ਤੇ ਐਜ਼ it ਚੇਪੋਗੇ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਹੁਣ ਪੜ੍ਹ ਲਿਆ, ਮੈਂ ਤੁਹਾਨੂੰ ਛੇ ਸੱਤ ਐਗਜ਼ਾਮਪਲਾਂ ਦੇ ਦਿੱਤੀਆਂ, ਤੁਹਾਡੇ ਮਨ ਵਿੱਚ ਬੈਠ ਗਿਆ ਕਿ ਇਹ ਕਵਿਤਾ ਕਿਹਨੂੰ ਸੰਬੋਧਿਤ ਲਿਖੀ ਗਈ ਹੈ, ਕਿਹਨੇ ਲਿਖੀ ਹੈ ਤੇ ਇਹਦੇ 'ਚ ਹੈ ਕੀ। ਬਸ ਇਹ ਤਿੰਨ ਚੀਜ਼ਾਂ ਤੁਸੀਂ ਹਮੇਸ਼ਾ ਕਿਸੇ ਵੀ ਸਾਰ ਦੇ ਵਿੱਚ ਯਾਦ ਰੱਖਣੀਆਂ ਨੇ। ਠੀਕ ਹੈ ਜੀ। ਅੱਗੇ ਸਾਡੇ ਆ ਗਿਆ ਇਹਦਾ ਕੇਂਦਰੀ ਭਾਵ। ਵਿਆਹੀ ਜਾਣ ਪਿੱਛੋਂ ਉਮਰ ਦੇ ਵਡੇਰੀ ਹੋਣ ਤੇ ਜਦੋਂ ਇਸਤਰੀ ਨੂੰ ਉਸਦਾ ਮਨਪਸੰਦ ਪ੍ਰੇਮੀ ਮਿਲਦਾ ਹੈ, ਪਹਿਲਾਂ ਇਜ਼ਹਾਰ ਨਹੀਂ ਕੀਤਾ ਉਸਨੇ, ਇਹ ਬੀ ਪੁਆਇੰਟ ਨੇ ਇਹ ਨੂੰ, ਠੀਕ ਹੈ ਜੀ। ਕਿਉਂ ਨਹੀਂ ਕੀਤਾ? ਸੰਜੋਗ ਨਹੀਂ ਬਣੇ, ਕੰਮ ਨਹੀਂ ਬਣਿਆ, ਮੌਕਾ ਨਹੀਂ ਮਿਲਿਆ, ਕਰਨਾ ਚਾਹਿਆ ਪਰ ਹੋਇਆ ਨਹੀਂ, ਬਹੁਤ ਸਾਰੇ ਆ ਗਏ। ਪਾਹੀ ਤਾਂ ਹੀ ਜਿਹੜੀ ਉਹ ਪ੍ਰੇਮਿਕਾ ਵਾ ਉਹ ਆਪਦੇ ਪ੍ਰੇਮੀ ਨੂੰ ਕਹਿ ਰਹੀ ਆ, ਉਦੋਂ ਤੂੰ ਕਿੱਥੇ ਸੀ ਜਦੋਂ ਮੈਂ ਜਵਾਨੀ ਵਿੱਚ ਸੀ, ਉਦੋਂ ਤੂੰ ਕਿੱਥੇ ਸੀ ਜਦੋਂ ਮੇਰਾ ਵਿਆਹ ਹੋਣ ਲੱਗਿਆ, ਉਦੋਂ ਤੂੰ ਕਿੱਥੇ ਸੀ ਜਦੋਂ ਮੇਰੇ ਅੰਦਰ ਅੰਗ ਅੰਗ ਦੇ ਵਿੱਚ ਜਵਾਨੀ ਜਿਹੜੀ ਆ ਉਹ ਫੁੱਟ ਰਹੀ ਸੀ। ਅਲੱਗ-ਅਲੱਗ ਐਗਜ਼ਾਮਪਲਾਂ ਦਿੰਦੀ ਹੈ। ਠੀਕ ਹੈ ਜੀ। ਹੁਣ ਉਹ ਕਹਿੰਦੀ ਹੈ ਕਿ ਪ੍ਰੈ- ਪਿਆਰ ਦੇਣ ਤੋਂ ਸੰਕੋਚ ਕਰਦੀ ਹੈ। ਕਿਉਂ ਸੰਕੋਚ ਕਰਦੀ ਹੈ? ਕਿਉਂਕਿ ਉਹ ਵਡੇਰੀ ਹੋ ਚੁੱਕੀ ਹੈ, ਉਹਦੀ ਵੱਡੀ ਉਮਰ ਹੋ ਚੁੱਕੀ ਹੈ, ਉਹ ਆਪਣੇ ਨਵੇਂ ਪਰਿਵਾਰ ਵਿੱਚ ਢਲ ਚੁੱਕੀ ਹੈ, ਤਾਂ ਕਰਕੇ। ਠੀਕ ਹੈ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਪ੍ਰੇਮੀ ਨੂੰ ਭੁੱਲ ਜਾਂਦੀ ਹੈ, ਸਗੋਂ ਉਹ ਆਪਣੀ ਸੁੰਦਰਤਾ ਦੇ ਢਲਣ ਕਰਕੇ ਆਪਣੇ ਆਪ ਨੂੰ ਪ੍ਰੇਮੀ ਦੇ ਯੋਗ ਨਹੀਂ ਸਮਝਦੀ ਤੇ ਉਹ ਸਮਝਦੀ ਹੋਈ ਮਰ ਜਾਣਾ ਚਾਹੁੰਦੀ ਹੈ, ਕਿਉਂਕਿ ਉਹਨੂੰ ਹੁਣ ਮਿਲਿਆ ਨਹੀਂ ਤਾਂ ਉਹ ਮਰ ਜਾਣਾ ਚਾਹੁੰਦੀ ਹੈ। ਪਰ ਉਹ ਕਾਬਲ ਆਪਣੇ ਆਪ ਨੂੰ ਨਹੀਂ ਸਮਝ ਰਹੀ ਕਿਉਂਕਿ ਉਹ ਢਲ ਚੁੱਕੀ ਹੈ, ਹੁਣ ਉਹਦੇ ਪਿਆਰ ਦੇ ਕਾਬਲ ਨਹੀਂ ਹੈਗੀ ਉਹ। ਠੀਕ ਹੈ ਜੀ। ਇਹਦਾ ਕੇਂਦਰੀ ਭਾਵ ਹੈ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਇਨਕਾਰ ਆ ਤੇ ਗੀਤ, ਇਹ ਦੋਨੇ ਆਪਾਂ ਨੈਕਸਟ ਵੀਡੀਓ 'ਚ ਕਰਾਂਗੇ। ਤੇ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਦੱਸਿਓ, ਹੋਰ ਕਿਹੜੇ ਕਿਹੜੇ ਟੌਪਿਕਸ ਤੇ ਵੀਡੀਓ ਚਾਹੁੰਦੇ ਹੋ ਉਹ ਵੀ ਕਮੈਂਟ ਕਰ ਦਿਓ, ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।